ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਆ ਵੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਭਾਈ, ਹੋ ਗਿਆ ਟਾਈਮ 7 ਤੋਂ ਪਹਿਲਾਂ ਹੀ, ਅਜੇ 7 ਨਹੀਂ ਵੱਜੇ ਹਨਾ। ਇਹ ਮੈਂ ਟਾਈਮ ਨਾਲ ਉੱਠ ਖੜਿਆ ਕਰੀਏ। ਤੇ ਬਾਕੀ ਬਈ ਲਗਭਗ ਅੱਧੀ ਰਾਤ ਤੱਕ ਪੱਖਾ ਚੱਲਿਆ ਉਧਰ ਨੂੰ, 1 ਵਜੇ ਤੱਕ। ਜਦੋਂ ਮੈਂ ਸੌਣਾ ਸੀ ਉਦੋਂ ਮੈਂ ਆਪਦੇ ਘਰ ਨੂੰ ਕਰ ਲਿਆ। ਤੁਹਾਨੂੰ ਵੀ ਪਤਾ ਹੋਣਾ ਵੀ ਅੰਦਰ ਵੀ ਅੱਗ ਹੀ ਵਰਦੀ ਹੈ ਜਮਾਂ ਨਾ, ਭੈਣ ਨਾਲ ਗਰਮੀ ਬਾਹਲੀ ਹੁੰਦੀ ਹੈ, ਮੁੜ ਕੇ ਆਪ ਨੂੰ ਵੀ ਨਹੀਂ ਨੀਂਦ ਆਉਂਦੀ ਸਾਰਾ ਦਿਨ, ਫਿਰ ਸਰੀਰ ਸੈੱਟ ਨਹੀਂ ਰਹਿੰਦਾ ਗਾ। ਲੈ ਕੇ ਬਾਬੇ ਦਾ ਨਾਂ ਖੋਲ੍ਹੇ ਖੁੱਡੇ। ਵਾਹਿਗੁਰੂ, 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 ਸੱਚੇ ਪਾਤਸ਼ਾਹ ਕਰੀਂ ਕਿਰਪਾ। ਹਾਏ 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 ਹਾਏ, ਖੰਡ ਕਰ ਗਈ ਪੀਲੀਆਂ ਬਿੱਠਾਂ, ਕਰ ਗਈ, ਪਰ ਓਨੀਆਂ ਪੀਲੀਆਂ ਨਹੀਂ ਆ ਵੇਚਦੀ। ਆਹ ਬਿੱਠਾਂ ਵੀ ਗਲਤ ਹੈ, ਆਹ ਬਿੱਠਾਂ ਤਾਂ ਜਮਾਂ ਨਾ ਐ ਹੋਣ ਬਿੱਠਾਂ ਜਿਵੇਂ ਭੈਣ ਹੀ ਮੱਖਣੀ ਹੁੰਦੀ ਹੈ, ਸਿੱਧੀ ਗੱਲ ਹੀ ਹੈ। ਉਹ ਕਬੂਤਰ ਹੁੰਦਾ ਸੈੱਟ ਪੀਲੀਆਂ, ਜਦੋਂ ਐਂ ਬਿੱਠ ਵੱਜੇ ਪੜਿੱਕ ਦੇਣੇ ਹੋਵੇ, ਐਂ ਖਿਲਰੇ ਬਿੱਠ। ਸਭ ਤੋਂ ਪਹਿਲਾ ਕਬੂਤਰ, ਵਾਹਿਗੁਰੂ ਸੱਚੇ ਪਾਤਸ਼ਾਹ, ਚੱਲ ਸ਼ੇਰਾ ਓਏ, ਲੈ ਕੇ ਬਾਬੇ ਦਾ ਨਾਂ ਛੱਡਤਾ। ਹਰਾ ਟੂਸਾ, ਹਰੀ ਟੌਰੀ, ਗੁਲਾਬੀ ਟੂਸੇ ਤੇ ਗੁਲਾਬੀ ਟੌਰੀ ਦਾ ਭਰਾ ਮੇਰੇ ਵੀਰੋ। ਇਹ ਦੇਖਦੇ ਆਂ ਬਈ ਹਨਾ ਵੀ ਕੀ ਸੀਨ ਹੈ, ਉਹਦੇ ਵਾਲੀ ਗੱਲ ਬਣਾਉਂਦਾ ਕਿ ਨਹੀਂ। ਕਾਗੀ ਝਾਲਰ ਬਗਲ ਤੇ ਟੌਰੀ ਵਾਲੀ ਬਈ ਆਪਣੀ ਮੋਜੇ ਦੀ ਭੈਣ ਹਨਾ। ਚੱਲ ਖੰਡ, ਕੇਰਾਂ ਕੇਰਾਂ ਤਾਂ ਨਿੰਮ ਤੇ ਬਹਿੰਦੀ ਹੁੰਦੀ ਛੱਡਣ ਸਾਰੇ। ਐ ਅੱਜ ਨਹੀਂ ਬੈਠੀ। ਇੱਕ ਹੋ ਗਈ ਚੀਨੀ ਗੁਲਾਬੀ ਕਾਂਤ ਵਾਲੀ। ਚੱਲ ਖੰਡ। ਹਾਂਜੀ, ਤੇ ਇੱਕ ਹੋ ਗਈ ਆਪਣੀ ਗੁਲਾਬੀ ਟੂਸੇ ਡੰਡੇ ਵਾਲੀ, ਗੁਲਾਬੀ ਟੂਸਾ ਤੇ ਗੁਲਾਬੀ ਡੰਡਾ। ਲਓ ਜੀ, ਇੱਕ ਹੋ ਗਈ ਖੱਬੇ ਗੁਲਾਬੀ ਟੂਸੇ ਵਾਲੀ ਕਬੂਤਰੀ ਆਪਣੀ। ਇਹ ਸਾਰਿਆਂ ਤੋਂ ਵਿਹਲੀ ਸੀ, ਜਮਾਂ ਹੀ ਵਿਹਲੀ ਸੀ ਇਹ ਤਾਂ, ਤਾਂ ਹੀ ਛਤਰੀ ਤੇ ਬਹਿ ਗਈ ਮੈਨੂੰ ਤਾਂ ਲੱਗਦਾ ਨਾ ਉੱਲੇ ਤੇ। ਲਓ ਜੀ, ਇੱਕ ਇਹ ਛੱਡ ਦਈਏ ਸੱਜਾ ਗੁਲਾਬੀ ਟੂਸਾ, ਟੀਰੀ ਕਬੂਤਰੀ ਬਈ। ਤੇ ਇਹ ਵੀ ਵਿਹਲੀ ਐ, ਬਸ ਗਿਣਵਾਂ ਇੱਕ ਦਾਣਾ ਇਹਦੇ ਅੰਦਰ, ਗਿਣਵਾਂ ਹੀ ਇੱਕ ਦਾਣਾ, ਜਮਾਂ ਪੋਟੇ 'ਚ ਟੋਇਆ ਨਾ ਇੱਕ ਦਾਣਾ ਹੀ ਮੇਰੇ ਹੱਥ 'ਚ ਆ ਗਿਆ। ਇੱਕ ਰੱਤਾ ਛੱਡ ਦਈਏ ਬਈ, ਖੱਬੀ ਗੁਲਾਬੀ ਬਗਲ ਵਾਲਾ। ਚੱਲ ਓਏ, ਇਹ ਉੱਡਿਆ ਨਾ ਤਾਂ ਕੋਈ ਦੋ ਚਾਰ ਨੂੰ ਲੈ ਕੇ ਤਾਂ ਬੈਠੂਗਾ ਹੀ ਬੈਠੂਗਾ ਨਾ। ਲਓ ਜੀ, ਤੇ ਇੱਕ ਇਹ ਹੋ ਗਈ ਕਾਲੀ ਚੀਨੀ ਹਰੀ ਗੁਲਾਬੀ ਬਗਲ ਵਾਲੀ। ਓਹੋ, ਤੇ ਇੱਕ ਹੋ ਗਈ ਭੂਤ ਬਈ ਗੁਲਾਬੀ ਬਗਲ ਵਾਲੀ। ਚੱਲ ਤੂੰ ਹੀ ਲੈ, ਉੱਡ ਲਾ, ਉੱਡ ਲਾ, ਕੋਈ ਨਾ। ਤੇ ਇੱਕ ਹੋ ਗਿਆ ਜੀ ਗੁਲਾਬੀ ਫੂੰਜੇ ਵਾਲਾ, ਕੱਲੇ ਗੁਲਾਬੀ ਫੂੰਜੇ ਵਾਲਾ। ਤੇ ਇਹਦਾ ਪਾਰਟਨਰ ਅੱਜ ਟੂਸਿਆਂ ਵਾਲਾ ਨਹੀਂ ਛੱਡਦੇ ਹਨਾ, ਆਪਾਂ ਦੋਵੇਂ ਗੁਲਾਬੀ ਟੂਸਿਆਂ ਵਾਲਾ। ਉਹ ਪਤੰਦਰ ਛੱਪੜ ਤੇ ਲੈ ਜਾਂਦਾ ਸਾਰੇ ਕਬੂਤਰਾਂ ਨੂੰ। ਲਓ ਜੀ, ਇੱਕ ਹੋਰ ਛੱਡਦੇ ਨਵਿਆਂ ਚੋਂ ਗੁਲਾਬੀ ਘੰਡ, ਹਰੀ ਕਾਂਤ ਹਨਾ। ਚੱਲ ਵੇਖੋ, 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 ਚੜ੍ਹਦੇ ਹੈਲੀਕਾਪਟਰ ਵਾਂਗੂ ਭੈਣ ਚੋ ਇਹ। ਲਓ ਜੀ, ਇੱਕ ਇਹ ਵੀ ਛੱਡ ਦਈਏ, ਗੁਲਾਬੀ ਕੱਛ, ਗੁਲਾਬੀ ਕਾਂਤ। ਚੱਲ ਖੰਡ। ਲਓ ਜੀ, ਆਪਣੇ ਨਵਿਆਂ ਚ ਇੱਕ ਹੋਰ ਛੱਡ ਦਈਏ ਹਰੀ ਬਗਲ ਵਾਲਾ ਬਈ, ਜਿਹੜਾ 3 ਦਿਨਾਂ ਤੋਂ ਘਰੇ ਆਇਆ ਸੀਗਾ। ਤੇ ਅੱਜ ਵੇਹਣੇ ਆ ਕੀ ਕਰਦਾ, ਕਰ ਛਤਰੀ ਦੇ ਬਾਅਦ ਨੂੰ ਬਿਠੂਗਾ ਦਾ। ਬਹਿ ਜਾ, ਬਹਿ ਜਾ ਬੱਚੇ। ਲਓ ਜੀ, ਤੇ ਇੱਕ ਛੱਡ ਦਈਏ ਆਪਣਾ ਮੋਜਾ। ਚੱਲ ਓਏ ਮੋਜਾ, ਉੱਡ ਜਾ। ਤੇ ਹਾਂ ਬਾਬਿਓ, ਉਹੀ ਗੱਲ ਬਈ, ਜਿਹੜੇ ਕਬੂਤਰ ਮੇਨ ਆਪਣੇ ਹਨਾ ਤਿੰਨ, ਮੰਨ ਕੇ ਚੱਲ ਦੋ ਕਬੂਤਰ ਪਾਣੀ ਤੇ ਸੀਗੇ ਆਪਣੇ, ਇੱਕ ਤਾਂ ਹਰੇ ਘੰਡ ਵਾਲੀ ਹੋ ਗਈ ਤੇ ਇੱਕ ਹੋ ਗਿਆ ਉਧਰੋਂ ਗੁਲਾਬੀ ਟੂਸਿਆਂ ਵਾਲਾ ਬਈ। ਤੇ ਇਹਦੇ ਅੰਦਰ ਵੀ ਰਿਹਾਇਸ਼ ਹੈ, ਮਤਲਬ ਵੀ ਹੋਣਗੇ ਕੋਈ ਸੱਤ ਅੱਠ ਦਾਣੇ, ਉਹਦੇ ਅੰਦਰ ਵੀ ਕੋਈ ਸੱਤ ਅੱਠ ਦਾਣੇ ਆ।
ਟੂਸੇ ਡੰਡੇ ਵਾਲੀ ਆਪਣੀ ਕਬੂਤਰੀ ਹਨਾ, ਆਹ ਬੈਠੀ ਗੁਲਾਬੀ ਟੂਸਾ ਹਰਾ ਡੰਡਾ ਸ਼ਾਇਦ, ਇਹਦੇ ਅੰਦਰ ਵੀ ਬਈ 7-8 ਦਾਣੇ ਆ। ਮਤਲਬ ਵੀ ਜਿਹੜੇ ਮੇਨ ਪਾਣੀਆਂ ਵਾਲੇ ਕਬੂਤਰ ਵੀ ਜਿਹੜੀ ਤੁਹਾਨੂੰ ਗੱਲ ਕਰੀ ਜਾਂਦੇ ਨੇ, ਕਬੂਤਰ ਸੈੱਟ ਨਹੀਂ ਅੰਦਰੋਂ, ਵੀ ਉਹ ਕਬੂਤਰ ਖਰਾਬ ਹੋ ਗਏ ਜਿਹੜੇ ਗਰਮੀ ਚ ਉੜਦੇ ਰਹੇ ਹੈਗੇ, ਮਤਲਬ ਜਿਹੜੇ ਗਰਮੀ ਚ ਵੱਧ ਜ਼ੋਰ ਲਾ ਕੇ ਆਏ ਆ ਹਨਾ, ਉਦੋਂ ਬਾਅਦ ਉਹਨਾਂ ਅੰਦਰ ਗਰਮੀ ਗੁਰਮੀ ਪਈ, ਪਤਾ ਨਹੀਂ ਕੀ ਚੱਕਰ ਹੋਇਆ ਯਾਰ, ਨਾਲ ਤਾਂ ਬਿੱਠਾਂ ਹਰੀਆਂ ਕਰ ਗਏ ਸੀ ਪਤੰਦਰ। ਤੇ ਨਾਲੇ ਆਹ ਦੇਖੋ ਰੈਸ਼ ਨਹੀਂ ਖਿੱਚਦੇ ਹੁਣ, ਨਹੀਂ ਤਾਂ ਮੈਂ ਛੱਡ ਹੀ ਦਿੰਦਾ, ਸਾਰਿਆਂ ਤੋਂ ਪਹਿਲਾਂ ਉਹਨਾਂ ਨੂੰ ਛੱਡਣਾ ਸੀਗਾ। ਲਓ ਜੀ, ਤੇ ਘੰਡ ਕਾਂਤ ਵਾਲੀ ਦੇ ਅੱਜ ਲਗਭਗ ਬਣਦੇ ਆ ਗੇੜੇ, ਲਗਭਗ ਹਨਾ, ਬਣਾਉਣ ਦੀ ਕੋਸ਼ਿਸ਼ ਕਰਾਂਗੇ ਜੇ ਬਣੇ ਤਾਂ। ਤੇ 25 ml ਪਾਣੀ ਦਿੰਨੇ ਆ ਬਈ ਇਹਨੂੰ। ਤੇ ਇੱਕ ਛੱਡ ਦੇ ਗੁਲਾਬੀ ਟੂਸੇ ਤੇ ਹਰੇ ਡੰਡੇ ਵਾਲੀ ਬਈ, ਇਹ ਪਲਟੀ ਸੀ, ਇਹਦੇ ਅੰਦਰੋਂ ਕੋਈ ਦੋ ਚਾਰ ਦਾਣੇ ਜਿਹੇ ਨਿਕਲੇ ਸੀਗੇ, ਤਾਂ ਕਰਕੇ ਲੇਟ ਹੋ ਗਏ ਥੋੜਾ ਜਿਹਾ। ਲਓ ਜੀ, ਤੇ ਗੁਲਾਬੀ ਟੂਸੇ ਵਾਲੇ ਨੂੰ ਵੀ ਦਿੰਨੇ ਆ ਪਾਣੀ, ਇਹਨੂੰ ਦਿੰਨੇ ਆ ਲਗਭਗ 12.5 ml ਪਾਣੀ ਆ ਬਈ। ਤੇ ਇਹ ਵੀ ਕਬੂਤਰ ਪਲਟਾ ਸੀ, ਇਹਦੇ ਅੰਦਰੋਂ ਵੀ ਜਮਾਂ ਦੋ ਚਾਰ ਕੈਂਕਰਾਂ ਨਿਕਲ ਗਈਆਂ ਹਰੇ ਘੰਡ ਵਾਲੀ। ਮਤਲਬ ਇਹ ਜਿਹੜੇ ਕੰਮ ਦੇ ਕਬੂਤਰ ਆ ਬਈ, ਜਿਹੜੇ ਹਨਾ, ਜਿਹੜੇ ਜਮਾਂ ਬਾਜ਼ੀਆਂ ਦੇ ਨੇੜੇ ਆ, ਉਹ ਕਬੂਤਰ ਹੀ ਖਰਾਬ ਹੋਏ ਜਾਏਗੇ। ਚਲੋ ਕੋਈ ਨਾ, ਫਿਰ ਪਲਟ ਪੁਲਟ ਕੇ ਛੱਡ ਤੇ, ਮੈਂ ਕਿਹਾ ਦੇਖੀ ਜਾਊ ਯਾਰ ਹਨਾ। ਘੰਡ ਕਾਂਤ ਵਾਲੇ ਦਾ ਮਾਰ ਦੇਵੇ ਓਹਲਾ। ਚੱਲ ਖੰਡ, ਲੈ ਕੇ 25 ml ਪਾਣੀ। ਚੱਲ, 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 ਚੱਲ। ਲਓ ਜੀ, ਛੱਡ ਦੇ ਇਹਨੂੰ ਵੀ, ਲਾਸਟ ਕਬੂਤਰ ਨੂੰ। ਦੋਵੇਂ ਗੁਲਾਬੀ ਟੂਸੇ ਤੇ ਗੁਲਾਬੀ ਡੋਰੀ। ਚੱਲ ਸ਼ੇਰਾ ਚੱਲ। ਓਕੇ ਰਿਪੋਰਟ ਬਈ। ਰੰਗ ਰੁੰਗ ਆਖੀ ਜਾਂਦਾ, ਟਾਈਮ ਟੂਮ ਨੋਟ ਕਰਦਾ ਹੁਣ ਮੈਂ ਇਹਨਾਂ ਦਾ ਹਨਾ। ਤੇ ਇਹਨਾਂ ਚੋਂ ਬਈ ਕੱਲ ਨੂੰ ਗੇੜੇ ਹੈਗੇ ਆ ਲਗਭਗ, ਆਹ ਕਬੂਤਰ ਦੇ ਗੇੜੇ ਆ ਕੱਲ ਨੂੰ, ਕੋਈ ਪਤਾ ਨਹੀਂ ਇਹਦੇ ਵੀ ਬਣ ਸਕਦੇ, ਕੋਈ ਪਤਾ ਨਹੀਂ ਦੋਵਾਂ ਦੇ ਵੀ ਬਣ ਸਕਦੇ। ਛੱਡ ਰੱਖਿਆ ਵਾਗੀ ਅੱਜ ਫੇਰ ਬਈ ਹਨਾ। ਮੈਂ ਮਰਾ ਦਈਏ ਨਿਗਾਹ ਮਾੜੀ ਮੋਟੀ, ਇੱਕ ਹੋ ਜਾਂਦੀ ਜਿਵੇਂ, ਇੱਕ ਹੋ ਆ ਗਿਆ ਮਗਰੇ ਹੀ। ਠੀਕ ਆ, ਬਾਹਲੇ ਇੱਕ ਹੋ ਜਾਂਦੀ। ਸੋ ਮੈਨੀ ਆ ਬਾਬੇ ਯਾਰ, ਕੋਈ ਗਿਣਤੀ ਨਹੀਂ। ਆ ਤਾਂ ਫੇਰ ਉਹੀ ਆ ਗਏ, ਠੀਕ ਹੈ ਕਿ ਨਹੀਂ? ਇੱਕ ਆ ਜਾਂਦਾ ਤੇ ਇੱਕ ਆ ਆ ਗਈ ਤੇ ਹਜੇ ਤੇ ਇੱਕ ਆ ਗਈ ਹੋਰ ਪਿੱਛੇ, ਠੀਕ ਆ ਕਿ ਨਹੀਂ? ਕੋਈ ਗਿਣਤੀ ਨਹੀਂ। ਇੱਕ ਹੋ ਜਾਂਦੀ ਹੈ ਤਾਂ ਉਹੀ ਫੇਰ ਵਿਖਾਤੀ। ਹਜੇ ਮੁੜ ਕੇ ਆਉਣਗੇ ਜਦੋਂ ਘਸਮਾਨ ਪੈਂਦਾ, ਉਦੋਂ ਵੇਖਣ ਦਾ ਨਜ਼ਾਰਾ ਆਉਂਦਾ ਹੈਗਾ। ਬਾਕੀ ਟਾਈਮ ਟੂਮ ਕਰਤਾ ਨੋਟ ਤੇ ਦੌਣੀ ਵੀ ਪਹੁੰਚ ਗਿਆ। ਹੁਣ ਅਸੀਂ ਪਹਿਲਾਂ ਪਾਣੀ ਲੈ ਕੇ ਆਉਣਾ। ਚੈੱਕ ਕਰਕੇ ਡੁੱਬ ਕੇ ਮਰਨਾ ਡੁਗੋਈ ਚ। ਹੈਂ, ਮੈਂ ਲੱਤਾਂ ਤਾਂਹ ਕਰਕੇ ਸਿਰ ਠਾਂਹ ਕਰਨਾ ਬਸ ਉਹਦੇ ਚ ਅਸੀਂ। ਉੱਤੋਂ, ਹਾਂ, ਉੱਤੋਂ ਢੱਕਣ ਆ। ਹੁਣ ਆਇਆ, ਹੁਣ ਪਊਗਾ ਘਸਮਾਨ, ਵੇਖੋ ਜੀ। ਹੁਣ ਆਇਆ ਕਬੂਤਰ ਹੀ ਕਬੂਤਰ। ਮਾਰੋ ਮਾੜੀ ਆਪਦੀ ਗਹਿਰੀ ਨਿਗਾਹ, ਫੇਰ ਪਤਾ ਲੱਗੂਗਾ। ਵੇਖੋ, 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 ਵੇਖੋ ਬਾਬਿਓ, ਵੇਖੋ, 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 ਸਾਰਾ ਘਰ ਭਰਿਆ ਪਿਆ। ਚਲੋ ਕੋਈ ਗੱਲ ਨਹੀਂ, ਇਹ ਬੈਠੇ ਬੈਠੇ ਜਿਵੇਂ ਹੋਣਾ ਉਵੇਂ ਸਾਰੇ ਦਿਖਾ ਦਿਆਂਗੇ ਤੁਹਾਨੂੰ ਕੀ ਸੀਨ ਹੈਗਾ। ਲਓ ਜੀ, ਤੇ ਸੁਬਹ ਸੁਬਹ ਫੇਰ ਤਾਸ ਗੈਂਗ ਨੇ ਕਰ ਲਿਆ ਕੰਮ ਸਟਾਰਟ। ਸੌਂਹ ਲੱਗੇ ਭਰਾਵਾ, ਜੇ ਹੁਣ ਸਾਡੇ ਇੱਥੋਂ ਡਲੇ ਡੁਲੇ ਵਰਨ ਲੱਗ ਗਏ ਨਾ ਕਿਸੇ ਪਾਸੋਂ, ਵੀ ਉਹ ਤਾਸ ਚੱਕ ਕਰਕੇ ਡਾਂਗ ਵੱਜਿਆ ਕਰੇ ਮੋਰਾਂ ਤੇ, ਤੇ ਫੇਰ ਸਾਨੂੰ ਅਸੀਂ ਸੌਖੇ ਰਵਾਂਗੇ। ਆਹ ਦੇਖੋ, ਬਾਕੀ ਮੈਨੂੰ ਤਾਂ ਪੱਤੇ ਜੇ ਸਿਰੇ ਹੀ ਆਉਂਦੇ ਆ, ਤੁਹਾਡੇ ਸਾਹਮਣੇ ਆ। ਤੇ ਬਾਈ ਕਬੂਤਰ ਫਿਰਦਾ ਵੀ ਲਗਭਗ ਇਹਨਾਂ ਤਾਂ ਕੋਈ ਨਹੀਂ ਬੈਠਾ ਅਜੇ ਹਨਾ, ਇਹਨਾਂ ਤਾਂ ਧੱਕੀ ਫਿਰਦੀ ਆ ਵਾ ਸਾਰਿਆਂ ਨੂੰ। ਲਓ ਬਾਬੇ, ਦੇਖੋ ਘਸਮਾਨ ਪੈਂਦਾ ਆਪਣੇ ਘਰ ਤੇ। ਇੱਕ ਮਿੰਟ ਖੜ ਜਾਓ, ਪਾਸੋਂ ਵਿਊ ਜ਼ਿਆਦਾ ਵਧੀਆ ਆਉਂਦਾ। ਵੇਖੋ, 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 ਖੜ ਜਾਓ। ਵੇਖੋ ਕਬੂਤਰ ਵੇਖੋ, ਚੈੱਕ ਕਰੋ ਬਾਬੇ ਯਾਰ, ਓ ਮਾਈ ਗੌਡ। ਦੇਖ, ਦੇਖ, ਸਿਰਾ ਲੱਗੀ। ਇਹ ਇੱਕ ਬਹਿ ਗਿਆ ਬਈ ਕਬੂਤਰ, ਪਹਿਲਾ ਕਬੂਤਰ ਬਹਿ ਗਿਆ 9 ਵੱਜ ਕੇ 18 ਮਿੰਟਾਂ ਤੇ, ਗੁਲਾਬੀ ਕੰਡ ਹਰੀ ਕਾਂਤ।
ਲਓ ਜੀ, ਮੁੰਡਿਆਂ ਨੂੰ ਫੋੜ ਲਿਆ ਕੇ ਦੇਤਾ ਆਪਾਂ ਤੇ ਮਖਾਂ ਵੀ ਪਾਣੀ ਭਰ ਲਿਆਉਣਗੇ ਹਨਾ। ਤੇ ਤਿੰਨ ਕਬੂਤਰ ਬਹਿ ਗਏ, ਇੱਕ ਤਾਂ ਘੰਡ ਕਾਂਤਲਾ ਬਹਿ ਗਿਆ ਸੀਗਾ, ਉਹ ਵੀ ਬਹਿ ਗਈ ਸੀਗੀ, ਤੇ ਇੱਕ ਰੱਤਾ ਬਹਿ ਗਿਆ ਹੈ। ਠੀਕ ਆ, ਤਿੰਨ ਕਬੂਤਰ ਬਹਿ ਗਏ। ਮੈਨੂੰ ਲੱਗ ਗਿਆ ਪਤਾ, ਕੋਈ ਗੱਲ ਨਹੀਂ। ਹਾਂਜੀ ਬਾਬਿਓ, ਤੇ ਇੱਕ ਕਬੂਤਰੀ ਬਈ ਮੈਨੂੰ ਆਪਣੀ ਲੱਗਦੀ ਆ, ਹੋ ਬੈਠੀ ਕੋਠੀ ਤੇ ਸਾਹਮਣੇ, ਜਿਹੜੀ ਕੱਲ ਵਾਲੀ ਦੀ ਗੱਲ ਕਰੀ ਨਾ, ਅੱਜ ਵਾਲਿਆਂ ਚੋਂ ਤਾਂ ਨਹੀਂ ਕੋਈ ਪਾਸੇ, ਅੱਜ ਵਾਲਿਆਂ ਚੋਂ ਤਾਂ ਕੱਲੀ ਹਰੀ ਬਗਲ ਵਾਲਾ ਪਾਸੇ ਗਿਆ। ਉਹ ਬੈਠੀ ਸਾਹਮਣੇ, ਦੋਵੇਂ ਗੁਲਾਬੀ ਟੂਸੇ ਹਰੀ ਟੌਰੀ, ਤੇ ਜਿਹੜੀ ਰੱਤੀ ਹੈ ਉਹ ਆਪਣੀ ਕੋਠੀ ਤੇ ਬੈਠੀ ਹੈ। ਇੱਕ ਮਿੰਟ, ਉਹ ਵੀ ਤੁਹਾਨੂੰ ਦਿਖਾ ਹੀ ਦਿੰਦਾ। ਲੱਗਦੇ ਹੱਥ। ਉਹ ਉੱਡ ਗਈ ਯਾਰ, ਉਹ ਉੱਥੇ ਬੈਠੀ ਸੀ ਆਪਣੀ ਕੋਲ। ਨਹੀਂ, ਆਹ ਨਹੀਂ ਬੈਠੀ ਆ ਕਿ ਯਾਰ, I think so. ਰੱਤੀ ਹੈ, ਮੈਂ ਨਹੀਂ ਕਿ ਕਿਹੜੀ ਬੈਠੀ ਹੈ ਇੱਥੇ। ਨਹੀਂ ਬਈ, ਟੂਸਿਆਂ ਵਾਲੀ ਤਾਂ ਆ ਬੈਠੀ ਆ ਆਪਣੀ, ਦੋਵੇਂ ਗੁਲਾਬੀ ਟੂਸਿਆਂ ਵਾਲੀ। ਉਹ ਕਬੂਤਰ ਹੋਰ ਕਿਸੇ ਦਾ ਬਈ, ਫਿਰ ਰੱਤੀ ਆਪਣੀ ਕੋਠੀ ਤੇ ਬੈਠੀ ਸੀ। ਹਾਂਜੀ ਮੇਰੇ ਵੀਰੋ, ਤੇ ਗੁਲਾਬੀ ਬਗਲ ਵਾਲੇ ਰੱਤੇ ਨੂੰ ਪਾਣੀ ਦਿੱਤਾ ਪਿਆ। ਇਹ ਔਖਾ ਜਿਹਾ ਕਿਵੇਂ ਹੋ ਜਾਂਦਾ ਕਿ ਵੱਧ ਵੁੱਧ ਪੀ ਗਿਆ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਇਹਨਾਂ ਨੂੰ ਰੱਖੀਏ ਬਦਾਮ ਬਈ। ਲਓ ਜੀ, ਪਹਿਲਾਂ ਟੂਸੇ ਵਾਲੇ ਨੂੰ ਰੱਖ ਦਈਏ। ਆਇਆ, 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 ਪੁੱਤ। ਹੁਣ ਰੱਖ ਦਈਏ ਆਪਾਂ ਕਾਂਤ ਵਾਲੀ ਨੂੰ। ਆਇਆ, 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 ਆਇਆ ਖੰਡ। ਆਇਆ, ਆਇਆ। ਲਓ ਜੀ, ਓਕੇ ਰਿਪੋਰਟ। ਬਸ ਹੁਣ ਆਇਆ ਵੀ ਖਾ ਲੈਣ, ਇੱਕ ਵੀ ਕੈਂਕਰ ਛੱਡਣ ਨਾ। ਜਦੋਂ ਕੈਂਕਰ ਛੱਡ ਦਿੰਦੇ ਉਦੋਂ ਬਹੁਤ ਅਰਕ ਚੜਦਾ ਹੈਗਾ। ਤੇ ਦੋ ਕਬੂਤਰ ਬਈ ਹੋਰ ਬੈਠੇ ਸੀ ਨਾ, ਉਹ ਤੜੇ ਨਹੀਂ ਗਏ। ਇੱਕ ਤਾਂ ਘੰਡ ਵਾਲਾ ਆਪਣਾ ਤੇ ਇੱਕ ਝਾਲਰ ਬਗਲ ਤੇ ਉਹਦੇ ਵਾਲੀ। ਇੱਕ ਕਬੂਤਰ ਹੋਰ ਆ ਕੇ ਬਹਿ ਗਿਆ ਯਾਰ, ਰੁਕਿਓ, ਕਿਹੜਾ ਆ ਗਿਆ? ਨਹੀਂ ਨਹੀਂ ਬਾਬੇ, ਉਹੀ ਬੈਠੇ ਆ ਬਈ, ਜਿਹੜੇ ਕਬੂਤਰ ਪਹਿਲਾਂ ਦੇ ਕੱਟੇ ਹੋਏ ਆ ਕਾਪੀ ਤੋਂ, ਉਹੀ ਬੈਠੇ ਆ, ਨਵਾਂ ਕੋਈ ਕਬੂਤਰ ਨਹੀਂ ਬੈਠਾ ਅਜੇ, ਹਨਾ। ਤੇ ਇਹ ਉਹ ਆਪਣੀ ਟੂਸਿਆਂ ਵਾਲੀ ਉਹ ਬੈਠੀ ਆ ਕੇ ਬਈ, ਦੋਵੇਂ ਗੁਲਾਬੀ ਟੂਸੇ ਹਰੀ ਟੌਰੀ। ਖਤਮ ਹੈ ਕਬੂਤਰੀ ਜਮਾਂ, ਅੱਜ ਹੱਥ ਨੂੰ ਆ ਜੂ ਘਰੇ। ਲਓ ਜੀ, ਇੱਕ ਕਬੂਤਰ ਹੋਰ ਬੈਠ ਗਿਆ ਆ ਕੇ, ਹਰੇ ਟੂਸੇ ਟੌਰੀ ਵਾਲਾ, 10 ਵੱਜ ਕੇ 24 ਮਿੰਟਾਂ ਤੇ ਬਾਬੇ। ਲਓ ਜੀ, ਚਾਰ ਕਿਹੜੇ ਕਿਹੜੇ ਕਬੂਤਰ ਨੇ? ਨਹੀਂ, ਠੀਕ ਹੈ। ਲਓ ਬਈ, ਟੈਂਕੀ ਲਿਆਂਦੀ ਮੁੰਡਿਆਂ ਨੇ, ਬਿਲਕੁਲ ਸ਼ੁੱਧ ਵਾਟਰ ਦੀ, ਹੈ ਨਾ, ਆਪਣੇ ਉਹਦੇ ਆਹ ਕਿਹੜਾ ਹੁੰਦਾ ਹੈ, ਕੱਸੀ ਵਾਲੇ ਪਾਣੀ ਦੀ ਟੈਂਕੀ ਭਰ ਲਿਆਂਦੀ। ਹੁਣ ਗੱਟਾ ਹੈਂ?
ਮੁੱਕੀ ਵਾਲਾ ਓਏ। ਨਹੀਂ ਬਈ, ਪਾਣੀ ਹੈ ਨਹੀਂ ਸਾਡੇ ਕੋਲ, ਉਹ ਹੈ ਨਹੀਂ ਸਾਡੇ ਕੋਲ, ਆਹ ਹੈ ਨਹੀਂ।
ਹੈਂ?
ਇਹ ਕਹਿੰਦਾ ਮੁੜ ਕੇ ਜੀ ਫੋਨ ਕਰਤਾ, ਮੁੜ ਕੇ ਹੀ ਭਰ ਕੇ ਦੇਂਗਾ ਤੂੰ।
ਹਾਂ।
ਚੁੱਪ ਕਰਕੇ ਮੁੜ ਕੇ ਤੁਹਾਡੇ ਹੁਣ ਲੈ ਭਰਾ ਜੀ।
ਅੱਛਾ, ਫਿਰ?
ਖੜ ਜਾ, ਮੈਂ ਕਰਦਾ ਗੱਲ।
ਠੀਕ ਹੈ।
ਫਿਰ ਮੁੜ ਕੇ ਕਹਿੰਦਾ ਕੋਈ ਨਹੀਂ, ਫੋਨ ਕਰਕੇ ਆ ਜਾ ਜਦੋਂ ਮਰਜ਼ੀ।
ਠੀਕ।
ਹੁਣ ਪਾਣੀ ਤੇ ਵਾਧੂ ਹੋ ਗਿਆ, ਮੈਂ ਪੁੱਛਣਾ।
ਪਹਿਲਾਂ ਪਾਣੀ ਨਹੀਂ ਦਿੰਦਾ ਸੀ ਇਹ?
ਦਿੰਦਾ ਨਹੀਂ ਸੀ ਯਾਰ, ਅੱਧਾ ਘੰਟਾ ਲਾਇਆ।
ਮੈਂ ਤੈਨੂੰ ਦੱਸਾਂ ਕੀ ਗੱਲ ਹੋਈ।
ਹਾਂ।
ਪਾਣੀ ਪਹਿਲਾਂ ਮੈਂ ਗਿਆ, ਮੈਂ ਕਿਹਾ ਬਾਈ ਯਾਰ ਪਾਣੀ ਚਾਹੀਦਾ ਸੀ।
ਹਾਂ।
ਕਹਿੰਦਾ ਇੱਕ ਦੀਆਂ ਚਾਰ ਟੈਂਕੀਆਂ ਲੈ ਜਾਓ।
ਹਾਂ।
ਤੇ ਉਹ ਬਾਈ ਮੈਨੂੰ ਕਹਿੰਦਾ ਮਾਤਾ ਰਾਣੀ ਵਾਲਾ ਲੈ ਕੇ ਜਾਣਾ।
ਅੱਛਾ।
ਅੱਜ ਜਗਰਾਤਾ ਉੱਥੇ।
ਅੱਛਾ।
ਮੈਂ ਕਿਹਾ ਨਹੀਂ ਯਾਰ, ਮੈਂ ਕਿਹਾ ਬਾਈ ਮਾਨਾ ਲੈ ਕੇ ਜਾਣਾ।
ਸੱਚੀ ਗੱਲ ਦੱਸੀ ਪਤਾ।
ਸੱਚੀ ਗੱਲ ਆ, ਆਪਾਂ ਕਿਉਂ ਗੱਪ ਮਾਰੀਏ ਯਾਰ?
ਹਾਂ।
ਠੀਕ ਆ।
ਅੱਛਾ।
ਅਰੇ ਨਹੀਂ ਯਾਰ ਬਾਈ ਯਾਰ, ਵਾਲ ਲੀਕ ਆ, ਇਹ ਉਹ, ਪਾਣੀ ਹੈ ਨਹੀਂ, ਇਤਰਾਜ਼ ਕਰਦੇ ਆ।
ਹਾਂ।
ਤੇ ਮੈਂ ਕਿਹਾ ਅਸੀਂ ਘੰਟਾ ਸਾਡੇ ਨਾਲ ਜਿੱਦੀ ਗਿਆ, ਮੈਂ ਕਿਹਾ ਚੱਲ ਕੋਈ ਗੱਲ ਮੈਂ ਕਿਹਾ ਤੂੰ ਐਂ ਕਰ ਯਾਰ, ਸਾਨੂੰ ਅੱਧੀ ਟੈਂਕੀ ਕਰ ਦੇ।
ਇੱਕ ਛਤਰੀ ਹੋਰ ਚੱਕੀ। ਅੱਛਾ।
ਅੱਧੀ ਟੈਂਕੀ ਕਰ ਦੇ, ਕੋਈ ਗੱਲ ਨਹੀਂ।
ਠੀਕ ਹਾਂ।
ਤੇ ਨਹੀਂ, ਮੈਂ ਕਿਹਾ ਬਾਈ ਐਵੇਂ ਮੈਂ ਤੈਨੂੰ ਫੋਨ ਕਰਾਉਂਗਾ, ਤੂੰ ਫੇਰ ਭਰ ਕੇ ਦੇਂਗਾ।
ਹਾਂ।
ਮੈਂ ਕਿਹਾ ਗੱਲ 'ਚ ਕੀ ਤੁਕ ਰਹੂਗਾ?
ਅੱਛਾ।
ਠੀਕ ਹੈ।
ਠੀਕ ਹੈ।
ਨਹੀਂ ਬਾਈ ਨਹੀਂ। ਮੈਂ ਮਾਰਿਆ ਫੋਨ ਫੇਰ ਤੇ
ਅੱਛਾ, ਫੇਰ ਡੱਟ ਦੀ।
ਫੇਰ ਫੇਰ ਮੈਂ ਕਿਹਾ ਬਾਈ ਉਹਨੂੰ ਫੋਨ ਲਾਣਾ ਬੋਰਡ ਨੂੰ।
ਹਾਂ ਹਾਂ, ਅੱਛਾ
ਕਹਿੰਦਾ ਬਾਈ ਲਾ ਲੈਣਾ। ਕਹਿੰਦਾ ਲਾਇਆ ਸੀ ਪਹਿਲਾਂ, ਮੈਂ ਕਿਹਾ ਹੁਣ ਲਾ, ਮੈਂ ਕਿਹਾ ਫੋਨ ਤਾਂ ਹੁਣ ਕੀਤਾ।
ਠੀਕ ਹੈ।
ਤੇ ਉਹਨੂੰ ਲਾਇਆ ਤੇ ਉਹ ਕਹਿੰਦਾ ਬਾਈ ਭਰ ਦੋ।
ਹਾਂ, ਆਇਆ ਤੇ ਫਿਰ ਡੱਟ ਦੀ।
ਹਾਂ, ਮੁੜ ਕੇ ਕੱਚਾ ਆਇਆ, ਕਹਿੰਦਾ ਬਾਈ ਯਾਰ ਫੋਨ ਕਰਾ ਦਿਆ ਕਰੋ, ਕਹਿੰਦਾ ਯਾਰ ਪਹਿਲਾਂ ਜਦੋਂ ਤੁਹਾਡੇ ਕੋਲ ਨੰਬਰ ਹੈਗਾ ਹੀ ਹੈ ਕਹਿੰਦਾ।
ਤੇ ਇੱਧਰ ਇਹ ਕਬੂਤਰਾਂ ਨੂੰ ਵੀ ਪਾਣੀ ਪੈ ਜੇ ਥੋੜਾ ਥੋੜਾ ਬਈ, ਜਿਹੜੇ ਆ ਉੱਡ ਗਏ ਸੀ। ਆਇਆ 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 ਖੰਡ ਆਇਆ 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 ਆਇਆ। ਯਾਰ ਤਾਂ ਇੰਨਾ ਬਹੁਤ ਹੈ। ਬਾਕੀ ਯਾਰ ਇਹਨਾਂ ਨੂੰ ਨਾ ਇੰਨੀ ਵੀਡੀਓ ਨਹੀਂ ਬਣਾਇਆ ਕਰਦੇ, ਫਿਰ ਬਾਹਲੀ ਲੰਬੀ ਬਣ ਜਾਂਦੀ। ਨਵੇਂ ਕਬੂਤਰ ਹਨਾ, ਹੌਲੀ ਹੌਲੀ ਪਾਣੀ ਪੀਣਾ ਉਹ ਕਰਦੇ ਆ। ਲਓ ਬਾਬੇ, ਤੇ ਮੈਂ ਇੱਧਰ ਉੱਡਣ ਵਾਲੇ ਕਬੂਤਰਾਂ ਨੂੰ ਵੀ ਬਈ ਦਾਣੇ ਪਾ ਹੀ ਦੇ ਕੇ ਨਾਲ ਦੀ ਨਾਲ ਹਨਾ। ਆਇਓ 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 ਬੱਤ, ਤੂੰ ਪਾਣੀ ਵਾਲਾ ਚੱਕ ਦੇ ਪਲੇਟ ਜੀ ਮੁਰ ਖੜ ਜਾ। ਤੇ ਇੱਧਰ ਕਬੂਤਰਾਂ ਵਾਲੇ ਪਾਸੇ ਵੀ ਰੱਖ ਦਈਏ ਬਈ ਦਾਣੇ। ਆਇਓ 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 ਬੱਤ। ਹਾਂਜੀ ਬਾਬਿਓ, ਤੇ ਦੋ ਕਬੂਤਰਾਂ ਹੋਰ ਅੰਦਰ ਕਰਤੀਆਂ ਬਈ। ਇੱਕ ਮੰਨ ਕੇ ਚੱਲ ਨਵਿਆਂ ਚੋਂ ਭੂਤ ਬੈਠੀ ਆ ਕੇ 11 ਵੱਜ ਕੇ ਤੇ 35 ਮਿੰਟਾਂ ਤੇ, ਠੀਕ ਹੈ। ਦੇਖੋ ਕਿੱਡਾ ਮੂੰਹ ਟੱਡਿਆ, ਮਤਲਬ ਜਦੋਂ ਉੱਡ ਗਏ ਉਦੋਂ ਨੀ ਐਡਾ ਮੂੰਹ ਟੱਡਿਆ ਸੀਗਾ। ਇਹ ਚੱਕਰ ਹੈ ਨਾ, ਤੜਦੀਆਂ ਨਹੀਂ ਖੁੱਡੇ 'ਚ, ਫਿਰ ਜੇ ਤੜ ਜੇ ਤਾਂ ਖੁੱਡੇ ਚੋਂ ਫੜੀ ਨਹੀਂ ਆਉਂਦੀ, ਨਾ ਤਾਂ ਛੱਡਣ ਲੱਗੇ ਤੇ ਨਾ ਜਦੋਂ ਉੱਡ ਕੇ ਆਉਂਦਾ ਉਦੋਂ ਵੀ ਨਹੀਂ ਫੜੀ ਜਾਂਦੀ। ਫਿਰ ਵੀ ਮੈਂ ਆਹ ਦੇਖ ਹੁਣ ਵੀ ਦੇਖੋ, ਲੈ ਲੈ, ਫਿਰ ਵੀ ਚੰਗੀ ਤਸੱਲੀ ਕਰਾਈ ਇਹਦੀ ਮੈਂ ਖੁੱਡੇ 'ਚ ਹੀ। ਮੈਂ ਫਿਰ ਭੈਣ ਦੀ ਲੱਕੜ ਮੈਂ ਤੇਰੀ ਦੀ ਤੂੰ ਆਈ ਆਇਆ, ਮੈਂ ਕਿਹਾ ਜਿਵੇਂ ਚੱਲਣਾ। ਫਿਰ ਇੱਕ ਕਬੂਤਰੀ ਹੋਰ ਆ ਕੇ ਬੈਠ ਗਈ ਬਈ 11 ਵੱਜ ਕੇ 52 ਮਿੰਟਾਂ ਤੇ, ਕਾਲੀ ਚੀਨੀ ਸੱਜੀ ਗੁਲਾਬੀ ਕਾਂਤ ਵਾਲੀ। ਬੈਠੇ ਆ ਟੈਂਕੀ ਨਾਲ ਲੱਗੇ, ਗਰਮੀ ਬਾਹਲੀ ਆ ਹਨਾ, ਡੀਕੀ ਜਾਂਦੇ ਹੈਗੇ ਵੀ। ਦੋ ਕਬੂਤਰਾਂ ਬਹਿ ਗਈਆਂ ਸੱਚ ਵੀ, ਇੱਕ ਤਾਂ ਗੁਲਾਬੀ ਕਾਂਤ ਵਾਲੀ ਕਾਲੀ ਚੀਨੀ, ਉਹ ਤਾਂ ਤੁਹਾਨੂੰ ਦਿਖਾਈ ਸੀ। ਇੱਕ ਗੁਲਾਬੀ ਟੂਸੇ ਡੰਡੇ ਵਾਲੀ ਵੀ ਬਹਿ ਗਈ ਸੀ ਵੀ ਆਪਣੀ, ਉਹ ਲਾਉਂਦੇ ਤੋੜ ਡੰਗਾ। ਹੁਣ ਦੂਰੀ ਯਾਰ, ਜਦੋਂ ਬੈਠਾ ਉਦੋਂ ਅੰਦਰ ਲਾਵਾਂਗੇ। ਬਾਕੀ ਬਈ ਰੋਟੀ ਰੂਟੀ ਤਾਂ ਖਾਧੀ ਨੂੰ ਸੁਬਾਹ ਦੀ, ਨਾ ਚਾਹ ਪੀਤੀ ਆ, ਬਸ ਤੜਕੋ ਤੜਕੀ ਟਾਈਮ ਹੁੰਦਾ ਹੈ। ਜੇ ਰੋਟੀ ਖਾ ਲਈ, ਚਾਹ ਪੀ ਲਈ ਤਾਂ ਠੀਕ ਹੈ, ਉਦੋਂ ਬਾਅਦ ਜਦੋਂ ਕੇਰਾਂ ਕਬੂਤਰ ਬੈਠਣ ਲੱਗ ਗਏ ਫੇਰ ਤਾਂ ਮੁੜ ਕੇ ਨਹੀਂ ਖਾਧੀ ਜਾਂਦੀ ਆ। ਤੇ ਆਪਣੀ ਹਰੀ ਗੁਲਾਬੀ ਬਗਲ ਵਾਲੀ ਵੀ ਕਾਲੀ ਚੀਨੀ ਵੀ ਆ ਗਈ ਹੈ, ਇਹਦੇ ਵੀ ਅੱਖਾਂ ਲਾਲ ਹੋਈਆਂ ਪਈਆਂ ਵਿਚਾਰੀ ਦੀਆਂ। ਲੈ ਚੱਲ ਗਏ ਲਗਭਗ 12 ਵੱਜ ਕੇ 10 ਕੁ ਮਿੰਟਾਂ ਤੇ ਬਹਿ ਗਈ। ਇਹਨਾਂ ਦੀ ਕਰੀਏ ਸੈਟਿੰਗ ਵੀ ਕਬੂਤਰਾਂ ਦੀ ਮਾੜੀ ਮੋਟੀ, ਜਿਹੜੀਆਂ ਉੱਡ ਕੇ ਆਈਆਂ ਹਨਾ, ਤੇ ਅੱਗੇ ਇਹਨਾਂ ਨੂੰ ਪਾਣੀ ਪੂਣੀ ਮਾੜਾ ਮੋਟਾ ਤੇ ਸੈੱਟ ਵੈਟ ਕਰਕੇ। ਲਓ ਭਾਈ ਟੈਂਪਰੇਚਰ ਵਿਖਾ ਦੇ ਮੁੰਡਿਆ ਕਰੀ ਮੋਬਾਈਲ ਤੇ ਕੱਢ ਕੇ ਅੰਦਰ ਪਿਆ। ਤੇ ਦੋ ਕਬੂਤਰ ਰਹਿ ਗਏ ਬਈ, ਇੱਕ ਤਾਂ ਦੋਵੇਂ ਗੁਲਾਬੀ ਟੂਸੇ ਹਰੀ ਗੁਲਾਬੀ ਟੌਰੀ, ਇੱਕ ਗੁਲਾਬੀ ਟੂਸਾ ਹਰੇ ਡੰਡੇ ਵਾਲੀ ਕਬੂਤਰੀ, ਤੇ ਬਾਕੀ ਸਭ ਅੰਦਰ ਆ ਬਈ ਆਪਣੇ। ਦੇਖੋ ਸਭ ਬਾਕੀ ਕਹਿੰਦੇ ਬਾਹਰ ਕੋਈ ਫਾਇਦਾ ਨਹੀਂ ਗੱਲਾਂ 'ਚ। ਟੈਂਪਰੇਚਰ ਤਾਂ ਫੁੱਲ ਹੀ ਹੋਊਗਾ ਮੇਰੇ ਹਿਸਾਬ ਨਾਲ ਯਾਰ, 40 ਹੋ ਗਿਆ ਬਸ, ਹੋਰ 41 ਹੋਣ ਵਾਲਾ ਬਸ 5 ਮਿੰਟਾਂ ਨੂੰ, ਤੇ 42 ਪੜਾਕੇ ਹੀ ਪਈ ਜਾਂਦੇ ਆ।
41 ਹੋਣ ਵਾਲਾ ਬਸ 5 ਮਿੰਟਾਂ ਨੂੰ।
ਤੇ ਦੋਵੇਂ ਟੂਸਿਆਂ ਵਾਲਾ ਵੀ ਆ ਗਿਆ ਬਈ ਪਾਣੀ ਵਾਲਾ ਕਬੂਤਰ, ਦੋਵੇਂ ਗੁਲਾਬੀ ਟੂਸੇ ਗੁਲਾਬੀ ਟੌਰੀ 12 ਵੱਜ ਕੇ 57 ਮਿੰਟਾਂ ਤੇ। ਤੇ ਇੱਧਰ ਗੁਲਾਬੀ ਘੰਡ ਹਰੀ ਕੰਧ ਨੂੰ ਬਦਾਮ ਰੱਖ ਦੀ। ਆਇਆ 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 ਪੁੱਤ, ਪਿੰਜਰਾ ਉੱਪਰ ਆਇਆ ਕਿਵੇਂ ਵਿਚਾਰੋ। ਆ ਦੋਵੇਂ ਕਬੂਤਰਾਂ ਨੂੰ ਖਵਾ ਤੇ ਬਦਾਮ ਤੇ ਓਦੀ ਰੱਖ ਦਈਏ ਦਾਣੇ। ਆਇਓ, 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 ਆਇਓ ਬੇਟਾ, ਰਲ ਮਿਲ ਕੇ ਖਾ ਲਓ, ਲੜਿਓ ਨਾ ਬਸ। ਆ ਦੋ ਕਬੂਤਰਾਂ ਰਹਿ ਗਏ, ਇਹਨੂੰ ਰੱਖ ਦਈਏ ਪਾਣੀ। ਆਇਓ, ਆਇਓ, ਮਤਲਬ ਡੱਕਵਾਂ ਪਾਣੀ ਧਰ ਦੇਣਾ ਦੋਵਾਂ ਨੂੰ, ਇਹ ਖਿੱਚ ਗਿਆ ਸੀ ਪਾਣੀ। ਤੇ ਪੀਣ ਦੇ, ਕੋਈ ਚੱਕਰ ਨਹੀਂ। ਓਕੇ ਹੋ ਗਈ ਰਿਪੋਰਟ, ਪੀ ਲਿਆ। ਤੇ ਇਹਨਾਂ ਨੂੰ ਵੀ ਡੱਕਵਾਂ ਰੱਖ ਦੇ। ਆਇਓ, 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 ਆਇਓ। ਹਾਏ, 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 ਹਾਏ। ਬਾਹਲਾ ਹੀ ਪੀ ਗਿਆ ਤਾਂ ਕਾਲੀ ਚੀਨੀ ਦਾ। ਮੈਂ ਹੁਣ ਘਰੇ ਆ ਕੇ ਰੋਟੀ ਖਾਇਆ ਕਰਾਂ ਭੱਜ ਕੇ, ਠੀਕ ਹੈ? ਰੋਟੀ ਇੱਕ ਵਾਰੀ ਵੀ ਨਹੀਂ ਖਾਧੀ ਮੈਂ, ਨਾ ਚਾਹ ਪੀਤੀ ਤੜਕੇ ਦੀ, ਕੱਲਾ ਪਾਣੀ ਪੀਆ, ਅੱਧਾ ਤੌੜਾ ਕਰਤਾ ਮੈਂ, ਦੇਖ ਲੈ ਪਾਣੀ ਪੀ ਪੀ ਕੇ। ਤੇ ਟਾਈਮ ਹੋਇਆ ਪਿਆ ਲਗਭਗ, ਹਾਂ ਕੀ ਦੇਖੀ ਜਾਂਦਾ ਮੈਂ ਨਾ, ਬੰਦ ਕਰ ਦੇ ਟਾਈਮ ਕਾ, ਲੈ ਇਧਰ ਨੂੰ ਵੇਖ ਲੈਣਾ ਮੈਂ। 1 ਵਜ ਕੇ 24 ਮਿੰਟ ਹੋ ਗਏ। ਉਹ ਤਾਂ ਰੀਲਾਂ ਵੇਖੀ ਜਾਂਦਾ ਸੀਗਾ। 1 ਵਜ ਕੇ 24 ਮਿੰਟ ਹੋ ਗਏ ਤੇ ਮੈਂ ਉਹਨੇ ਘਰੇ ਜਾ ਕੇ ਤੇ ਰੋਟੀ ਖਾਇਆ ਵਾਂ। ਤੇ ਤੂੰ ਆਪਣੀ ਟੂਸੇ ਡੰਡੇ ਦੀ ਨਿਗਾਹ ਰੱਖ ਲਾ, ਆ ਬਾਹਰ ਹੀ ਆ ਨਾਲੇ। ਹਾਂ, ਬਲਜੀਤ ਆ ਗਿਆ ਨਾਲੇ। ਰੋਟੀ ਰੂਟੀ ਆਂਦੀ ਖਾ ਬਈ। ਤੇ ਟੂਸੇ ਡੰਡੇ ਵਾਲੀ ਵੀ ਆ ਗਈ ਆਪਣੀ ਬੈਠਣ, ਮਤਲਬ ਨੀਵੀਂ ਆਈ ਫਿਰਦੀ ਐ। ਤੇ ਟਾਈਮ ਹੋ ਗਿਆ ਹੋਣਾ ਲਗਭਗ 2 ਵੱਜਣ ਵਾਲੇ ਆ ਤੇ ਗਰਮੀ ਬਸ ਪੁੱਛੋ ਨਾ ਭਾਈ ਕਿੰਨੀ ਆ। ਇਧਰ ਇਹ ਦੋ ਕਬੂਤਰਾਂ ਨੂੰ ਹੋਰ ਰੱਜਵਾਂ ਪਾਣੀ ਪਿਆ ਦਈਏ। ਆਇਓ, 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 ਆਇਓ। ਇੱਕ ਤਾਂ ਭੂਤ, ਇੱਕ ਟੂਸੇ ਡੰਡੇ ਵਾਲੀ। ਆਇਓ, ਆਇਓ। ਕਰਾ ਪੀ ਲੈਣ ਦੇ ਯਾਰ, ਸੰਗਦੀਆਂ ਥੋੜਾ ਜਿਹਾ। ਲਓ ਜੀ, 2 ਵੱਜ ਕੇ 5 ਮਿੰਟ ਹੋ ਗਏ ਤੇ ਟੂਸੇ ਡੰਡੇ ਵਾਲੀ ਫਿਰਦੀ ਆ ਬਈ ਹਜੇ, ਹਨਾ। ਤੇ ਛਤਰੀ ਤੇ ਕਬੂਤਰ ਬੰਨ੍ਹ ਦਿੰਨੇ ਆ ਬਈ, ਮੰਨ ਕੇ ਚੱਲੋ ਵੀ ਗਰਮੀ ਜ਼ਿਆਦਾ ਯਾਰ, 42 ਡਿਗਰੀ ਟੈਂਪਰੇਚਰ ਹੋਇਆ ਪਿਆ ਇਸ ਟਾਈਮ, 42, 43। ਸੁੱਕੀ ਕਬੂਤਰੀ ਐਵੇਂ ਵੱਜੂ ਹਨਾ ਕਿਸੇ ਪਾਸੇ, ਮੂਧੇ ਮੂੰਹ, ਕੀ ਫਾਇਦਾ ਉਹ ਗੱਲ 'ਚ ਮੁੜ ਕੇ। ਬੰਨ੍ਹ ਤਾ ਛਤਰੀ ਤੇ ਕਬੂਤਰ ਹਨਾ, ਤੇ ਬਸ ਬਿਠਾ ਲੈਨੇ ਆ ਕਬੂਤਰੀ ਨੂੰ ਬਈ, ਬਹੁਤ ਟਾਈਮ ਹੋ ਗਿਆ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਇਹਨਾਂ ਨੂੰ ਵੀ ਰੱਜਵਾਂ ਪਾਣੀ ਪਿਆ ਦਈਏ। ਆਇਓ, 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 ਆਇਓ ਖੰਡੋ, ਪੀ ਲੋ, ਪੀ ਲੋ, ਪੀ ਲੋ, ਕੋਈ ਚੱਕਰ ਨਹੀਂ। ਬਸ ਬਹੁਤ ਪੀ ਲਿਆ, ਘੰਟ ਡਲ ਗਏ। ਇੰਨਾ ਕਿਵੇਂ ਪੀ ਯਾਰ ਇਹ, ਕਿ ਦੂਜੇ ਰੀ ਪਿਆ ਤੈਨੂੰ ਸਾਰਾ? ਬਿਠਾ ਲਈ ਕਬੂਤਰੀ। ਇਹ ਬੈਠ ਗਈ 2 ਵੱਜ ਕੇ ਤੇ 11 ਮਿੰਟਾਂ ਤੇ ਬਈ ਓਏ। ਲਓ ਭਾਈ, ਚੱਕ ਲਈ ਖੁੱਡੇ ਚੋਂ ਆਪਣੀ ਖੰਡ। ਓਏ ਹੋਏ ਹੋਏ ਹੋਏ, ਅੱਜ ਵੀ ਬੁਰਾ ਹਾਲ ਹੀ ਹੈ ਯਾਰ, ਬਹੁਤ ਟਾਈਮ ਕਰੇ ਬਈ। ਇਹ ਦੂਤੇ ਹੁਣ ਕੀ ਕਰਦੇ ਵਿਚਾਰੀ ਇਹ। ਓਕੇ ਆ ਕਬੂਤਰੀ ਹਨਾ, ਐ ਫਿਰ ਮਾੜਾ ਮੋਟਾ ਜ਼ੋਰ ਤਾਂ ਲੱਗਿਆ ਹੀ ਆ ਵਿਚਾਰੀ ਦਾ, ਤੇ ਊਂ ਕੋਈ ਦਿੱਕਤ ਵਾਲੀ ਗੱਲ ਨਹੀਂ, ਊਂ ਸੈੱਟ ਹੈ, ਊਂ ਵਧੀਆ ਓਕੇ ਆ। ਕਹਿੰਦੀ ਮੈਂ ਕੋਈ ਮੈਨੂੰ ਤਕਲੀਫ ਨਹੀਂ, ਬਸ ਕਹਿੰਦੀ ਬੱਤੀ ਬੁੱਤੀ ਲਾ ਮੇਰੇ ਤੇ ਪੈਰ ਪੂਰ ਧੋ। ਬਾਕੀ ਮੈਟ ਬਈ ਸਾਰੇ ਠੰਡੇ ਕਰ ਰੱਖਿਆ ਪੂਰੇ, ਪਾਣੀ ਪੂਣੀ ਛਿੜਕ ਕੇ। ਤੇ ਮੂੰਹ ਜਿਹਾ ਗਿੱਲਾ ਕਰਾ ਦੇ ਬਈ ਆਪਣੇ ਟੂਸੇ ਡੰਡੇ ਦਾ। ਆਇਆ, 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 ਆਇਆ ਪੁੱਤ। ਹਾਏ, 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 ਹਾਏ। ਹਾਲ ਤਾਂ ਮਾੜਾ ਹੀ ਹੈ ਵਿਚਾਰੀ ਦੇ। ਬਸ, ਬਸ, ਬਸ। ਲਓ ਜੀ, ਰੱਖੀਏ ਬਦਾਮ ਜਿਹੜੇ ਕਬੂਤਰ ਰਹਿ ਗਏ ਬਦਾਮਾਂ ਵਾਲੇ। ਚੱਲ, ਚੱਲ, ਚੱਲ ਖੰਡ ਅੰਦਰ। ਆਇਆ, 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 ਆਇਆ ਪੁੱਤ, ਖਾ ਲਾ। ਤੇ ਇੱਧਰ ਮੋਜੇ ਨੂੰ ਵੀ ਰੱਖ ਦਈਏ। ਆਇਆ, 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 ਆਇਆ ਪੁੱਤ। ਇੱਧਰ ਭੂਤ ਨੂੰ ਵੀ ਰੱਖ ਦੇ ਬਦਾਮ ਆਪਣੇ ਨੂੰ। ਆਇਆ, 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 ਆਇਆ ਖੰਡ। ਤੇ ਹਰੀ ਗੁਲਾਬੀ ਬਗਲ ਵਾਲੀ ਕਾਲੀ ਚੀਨ ਨੂੰ ਵੀ ਰੱਖ ਦੇ ਬਦਾਮ ਬਈ। ਆਇਆ, ਆਇਆ, ਆਇਆ ਪੁੱਤ, ਖਾ ਲਾ। ਓਕੇ ਰਿਪੋਰਟ। ਤੇ ਇਹ ਕਬੂਤਰਾਂ ਨੂੰ ਛੱਡਿਆ ਅੱਗੇ ਬਈ, ਆ ਤਿੰਨੇ ਕਬੂਤਰ ਨੂੰ ਇੱਧਰ ਨੂੰ, ਇਹਨਾਂ ਦੇ ਬਦਾਮ ਵੀ ਖਾ ਲਏ ਤੇ ਦਾਣੇ ਵੀ ਖਾ ਲਏ। ਆਹ ਸੱਚ ਤੂੰ ਦਾਣੇ ਨਹੀਂ ਖਾਧੇ ਹਨਾ, ਆ ਰਹਿੰਦੀ ਹੈ। ਤੇ ਦੋਵੇਂ ਗੁਲਾਬੀ ਟੂਸੇ ਤੇ ਟੌਰੀ ਵਾਲੇ ਨੂੰ ਬਦਾਮ ਰੱਖ ਦਈਏ। ਆਇਆ, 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 ਆਇਆ ਪੁੱਤ।
ਤੇ ਇਧਰ ਆ ਕਾਲੀਆਂ ਚੀਨੀਆਂ ਨੂੰ ਪਾ ਦਈਏ ਦਾਣੇ ਬਈ, ਠੀਕ ਹੈ। ਇਹ ਆਇਆ ਖੰਡ, ਦਾਣੇ ਤਾਂ ਨਹੀਂ ਖਾਦੇ ਨਾ? ਨਹੀਂ ਖਾਦੇ। ਬਦਾਮਾਂ ਵਾਲੀ ਟਰੇ ਲਈ ਚੱਕ ਤੇ ਦਾਣਿਆਂ ਵਾਲੀ ਟਰੇ ਇਹਨਾਂ ਦੇ ਅੰਦਰ ਰੱਖ ਦਈਏ ਆਪਾਂ। ਲਓ ਖੰਡੋ, ਖਾ ਲਓ, ਆਇਓ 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 ਆਇਓ। ਲਓ ਜੀ, ਤੇ ਘੰਡ ਕਾਂਤ ਨੂੰ ਵੀ ਰੱਖ ਦੇ ਬਦਾਮ। ਆਇਆ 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 ਪੁੱਤ। ਤੇ ਕੱਚ ਕਾਂਤ ਨੂੰ ਵੀ ਰੱਖ ਦੇ ਬਦਾਮ। ਆਇਆ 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 ਖੰਡ, ਖਾ ਲਾ। ਲਓ ਜੀ, ਗੁਲਾਬੀ ਬਗਲ ਵਾਲੀ ਰੱਤੀ ਵੀ ਆ ਗਈ ਘਰੇ। ਇਹ ਲਗਭਗ ਆਈ ਹੈ ਜੀ ਭਾਈ ਸਾਹਿਬ, ਇੱਕ ਮਿੰਟ ਜ਼ੂਮ ਮਾਰ ਕੇ ਖੜ ਜਾ ਦੀ। ਇਹ ਆਈ ਆ ਬਈ ਮੇਰੇ ਹਿਸਾਬ ਨਾਲ ਅੱਜ ਚੌਥੇ ਦਿਨ ਘਰੇ ਆਈ ਆ ਬਈ ਇਹ। 4 ਦਿਨਾਂ ਤੋਂ ਘਰੇ ਆ ਗਈ। ਚਲੋ ਕੋਈ ਚੱਕਰ ਨਹੀਂ, ਲਾ ਲਾਂਗੇ ਇਹਨੂੰ ਥੱਲੇ। ਤੇ ਬਈ ਆਪਣੀ ਟੂਸਿਆਂ ਵਾਲੀ ਨਹੀਂ ਆਈ, ਉਹ ਜਮਾਂ ਹੀ ਮਰੀ ਪਈ ਆ ਯਾਰ ਪਤੰਦਰ ਦੀ ਨਾ। ਕਦੇ ਇੱਥੇ ਬਹਿ ਜਾਂਦੀ ਆ, ਕਦੇ ਇੱਥੇ ਬਹਿ ਜੂ, ਕਦੇ ਹੋ ਉੱਥੇ ਬਹਿ ਜੂ, ਪੱਲੇ ਹੀ ਕੱਖ ਨਹੀਂ ਕਬੂਤਰੀ ਦੀ ਯਾਰ। ਅੱਜ ਆਥਣ ਨੂੰ ਘਰੇ ਆ ਗਈ, ਆ ਗਈ, ਕੱਲ੍ਹ ਤੱਕ ਵੱਜਦੀ ਨਹੀਂ ਕਬੂਤਰੀ ਉਹ ਵੀ। ਲਓ ਜੀ, ਤੇ ਦੋਵੇਂ ਕਬੂਤਰ ਵੀ ਛੱਡਤੇ ਆ ਖੁੱਡੇ 'ਚ। ਆ ਗੁਲਾਬੀ ਟੂਸਿਆਂ ਵਾਲਾ ਹੋ ਗਿਆ ਤੇ ਗੁਲਾਬੀ ਟੌਰੀ ਵਾਲਾ ਤੇ ਗੁਲਾਬੀ ਫੂੰਜੀ ਵਾਲਾ ਵੀ ਛੱਡਤਾ ਬਈ। ਤੇ ਆਪਣੀ ਟੂਸੇ ਡੰਡੇ ਵਾਲੀ ਖੰਡ ਨੂੰ ਵੀ ਰੱਜਵਾਂ ਪਾਣੀ ਪਿਆ ਦਈਏ। ਆਇਆ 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 ਪੁੱਤ। ਬਸ ਬਹੁਤ ਹੈ, ਓਕੇ ਰਿਪੋਰਟਾਂ। ਤੇ ਪਾਣੀ ਇਹਦੇ ਪਿੰਜਰੇ 'ਚ ਹੀ ਪਿਆ ਰਹਿਣ ਦਿੰਨੇ ਆ। ਤੇ ਜਦੋਂ ਖਿੱਚ ਗਈ ਬਈ, ਬਸ ਇਹੀ ਇਕੱਲੀ ਕਬੂਤਰੀ ਰਹਿ ਗਈ। ਬਾਕੀ ਇਹਨਾਂ ਨੇ ਵੀ ਬਦਾਮ ਤੇ ਦਾਣੇ ਖਾ ਲਏ ਆ ਤੇ ਇਹਨਾਂ ਨੂੰ ਵੀ ਛੱਡ ਦਿਆਂ ਖੁੱਡੇ 'ਚ ਮੈਂ ਦੋਵਾਂ ਨੂੰ। ਲਓ ਜੀ, ਰੱਤੀ ਵੀ ਕਹਿੰਦੇ ਅੱਜ ਤਾਂ ਆਪੇ ਹੀ ਖੁੱਡਿਆਂ ਤੇ ਉਤਰੀ ਜਾਂਦੀ ਆ। ਹਾਂ, ਆ ਗਈ ਘਰ ਦੀ ਯਾਦ ਹੁਣ ਤੈਨੂੰ? ਆਇਆ, ਆਪੇ ਆ ਜਾ ਖੁੱਡੇ ਤੱਕ ਤਾਂ ਵਾੜ ਦੂੰ ਅੰਦਰ, ਨਹੀਂ ਤਾਂ ਫਿਰਦੀ ਰਹਿ ਬਾਹਰ। ਜਿੱਥੇ ਇੰਨੇ ਦਿਨ ਹੋ ਗਏ, ਇੱਥੇ 2 ਦਿਨ ਹੋਰ ਸਹੀ ਫਿਰ। ਆ ਖੁੱਡਾ ਦੀਂਦਾ ਆਇਆ, ਕਿਸੇ ਪਾਸੇ ਦੀ ਆਇਆ, ਇੰਡੀਆ ਹੋਇਆ ਉਧਰ ਦੀ ਆਇਆ, ਇੱਥੇ ਦੀ ਥਾਂ ਨਹੀਂ, ਇੱਧਰ ਦੀ ਨੂੰ ਭੈਣ ਦੀ ਲਕੜੀ ਆਇਆ, ਹੋ ਵੜ ਕੇ ਬਹਿ ਗਈ। ਲਓ ਜੀ, ਕਰੋ ਚੈੱਕ ਰੱਤੀ। ਹਾਂ, ਅੱਜ ਗਰਮੀ ਲੱਗਦੀ ਹੈ, ਚੌਥਾ ਦਿਨ ਅੱਜ ਦਾ ਬਾਹਰ। ਲਓ ਜੀ, ਰੱਤੀ ਨੂੰ ਖੋਲ ਦਈਏ ਖੁੱਡਾ। ਆਇਆ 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 ਆਇਆ, ਇੱਧਰ ਆ, ਆਇਆ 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 ਆਇਆ। ਇਹਨੂੰ ਡਰਾ ਡਰੂ ਕੇ ਵਾੜਨਾ ਪਊਗਾ, ਨਹੀਂ ਤਾਂ ਇਹ ਬਾਹਰੋਂ ਹੀ ਕੋਟਾ ਪੂਰਾ ਕਰ ਜੂਗਾ ਉਹਦਾ ਇਹ ਸਾਰਾ। ਚੱਲ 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 ਖੰਡ, ਖੁੱਡੇ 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 ਖੁੱਡੇ, ਚੱਲ ਕੁੱਕੜਾਂ ਨੂੰ ਵਾੜਨੇ ਪੈਣੇ, ਖੁੱਡੇ ਖੁੱਡੇ ਖੁੱਡੇ। ਇਹਨੇ ਦੋ ਵਾਰੀ ਤਾਂ ਆਲੂ ਬੁਖਾਰੇ ਲਵਾਈ ਛੱਪੜ ਚੋਂ ਇਹ। ਹਾਂ, ਆਲੂ ਬੁਖਾਰੇ ਵਾਲਾ ਪਾਣੀ ਪੀ ਆਈ ਇਹ। ਲਓ ਜੀ, ਲਿਆਂਦੀ ਰੱਤੀ ਇੱਧਰ ਤੇ ਪਾ ਤੇ ਬਈ ਦਾਣੇ ਤੇ ਪਾਣੀ ਵਾਲੀ ਕੌਲੀ ਵੀ ਪਈ ਹੈ। ਲਓ ਜੀ, ਦੋ ਨਿਊ ਲੱਕੀ ਪਿਜਨ ਦੇਖੋ, ਇੱਕ ਤਾਂ ਹੋ ਬੈਠਾ ਸਾਹਮਣੇ, ਆਪਣੀ ਸਾਹਮਣੇ ਵਾਲੀ ਕੋਠੀ ਤੇ, ਹਨਾ, ਕਾਲਾ ਚੀਨਾ ਡੱਬਾ ਜਿਹਾ, ਤੇ ਇੱਕ ਬੈਠਾ ਹੋ ਸਾਹਮਣੇ ਆਪਣੇ ਨਿੰਮ 'ਚ। ਇਹ ਆ ਉੱਥੇ, ਇੱਥੇ ਜੇ ਬੈਠਾ, ਪਤਾ ਨਹੀਂ ਕਿੱਥੇ ਯਾਰ, ਉਹ ਉਧਰਲੇ ਪਾਸੇ, ਉਹ ਬੈਠਾ, ਉਹ ਬੈਠਾ, ਉਹ ਬੈਠਾ, ਉਹ ਰਿਹਾ, ਹਨਾ। ਤੇ ਇਹ ਵੀ ਦੱਸਾਂਗੇ ਤੁਹਾਨੂੰ ਕੀ ਹਿਸਾਬ ਕਿਤਾਬ। ਪਿੰਡੋਂ ਨਹੀਂ, ਆਪਣੇ ਜਮਾਂ ਗਵਾਂਢ ਚੋਂ ਹੀ ਆ, ਬਸ ਨਾਲੋਂ ਹੀ, ਹਨਾ, ਕਿਸੇ ਨੇ ਨਵੇਂ ਲਿਆਂਦੇ ਸੀ। ਇੱਕ ਫਨੀ ਜਿਹੀ ਗੱਲ ਆ ਬੜੀ, ਹਨਾ। ਕੋਈ ਗੱਲ ਨਹੀਂ, ਫੜੇ ਫੁੜੇ ਗਏ ਤਾਂ ਮੋੜਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਕੀ ਹਿਸਾਬ ਕਿਤਾਬ ਸੀ। ਤੇ ਆਪਣਾ ਹਰੀ ਬਗਲ ਵਾਲਾ ਤਾਂ ਹੋ ਆ ਕੇ ਬੈਠ ਗਿਆ ਵੀ ਸਾਹਮਣੇ। ਤੇ ਯਾਰ ਨਾ ਉਹ ਕਬੂਤਰੀ ਦਾ ਨਹੀਂ ਪਤਾ ਲੱਗਾ ਵੀ ਦੋਵੇਂ ਟੂਸਿਆਂ ਵਾਲੀ ਦਾ। ਉਹ ਨਾ ਦੁਪਹਿਰੇ ਇੱਥੇ ਬੈਠੀ ਸੀ, ਉੱਤਰ ਨੂੰ ਕਰੀ ਜਾਂਦੀ ਸੀ ਘਰੇ। ਮੈਂ ਅੰਦਰ ਵੜ ਗਿਆ, ਰੱਬ ਜਾਣੇ ਪਤਾ ਨਹੀਂ ਕਿੱਧਰ ਨੂੰ ਗਈ, ਹਨਾ, ਵੀ ਦਿਸੀ ਨਹੀਂ ਉਹ ਮੁੜ ਕੇ ਉਦੋਂ ਬਾਅਦ। ਦੋਵੇਂ ਸਾਹਮਣੇ ਆ ਕੇ ਬੈਠ ਗਏ, ਇਕੱਠੇ ਹੋ ਗਏ ਜਮਾਂ। ਇੱਕ ਉਹ ਬੈਠਾ, ਇੱਕ ਉਹ ਬੈਠਾ ਨਾ। ਲੱਗਦੇ ਤਾਂ ਬੱਚੇ ਜਿਹੇ ਯਾਰ, ਚਿੱਟਾ ਇਹ ਤਾਂ ਬੱਚਾ ਹੀ ਆ, ਵੱਡਾ ਜਿਹੜਾ ਕਾਲਾ ਜਿਹਾ ਉਹ ਮਾੜਾ ਪੱਠਾ ਪੁੱਠਾ ਲੱਗਦਾ ਮੈਨੂੰ।
ਲਓ ਜੀ, ਤੇ ਇਧਰ ਵੱਡੇ ਕਬੂਤਰਾਂ ਨੂੰ ਦਾਣੇ ਰੱਖ ਦਈਏ ਬਈ। ਆਇਓ, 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 ਆਇਓ ਪੁੱਤ। ਤੇ ਇਧਰ ਕਬੂਤਰਾਂ ਨੂੰ ਵੀ ਪਾ ਦਈਏ ਬਈ ਦਾਣੇ। ਤੇ ਦੇਖੋ, ਆਪਣੇ ਦੋਵੇਂ ਕਬੂਤਰ ਵੀ ਆ ਗਏ ਸਾਹਮਣੇ। ਹਰੀ ਬਗਲ ਵਾਲਾ ਬੈਠਾ ਸੀ ਹਨਾ, ਤੇ ਉਹਦੇ ਨਾਲ ਹੀ ਆ ਕੇ ਬਹਿ ਗਈ ਬਈ ਆਪਣੀ ਗੁਲਾਬੀ ਟੂਸਿਆਂ ਵਾਲੀ ਕਬੂਤਰੀ ਵੀ। ਤੇ ਦੋ ਲੱਗੇ ਆ ਬੈਠੇ। ਚਲੋ ਕੋਈ ਚੱਕਰ ਨਹੀਂ, ਦਾਣੇ ਰੱਖੀਏ ਕਬੂਤਰਾਂ ਨੂੰ। ਤੇ ਟੂਸੇ ਡੰਡਿਆਂ ਨੂੰ ਵੀ ਰੱਖ ਦੇ ਬਦਾਮ। ਆਇਆ, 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 ਆਇਆ ਪੁੱਤ, ਖਾ ਲਾ। ਲਓ, ਇਹਨੂੰ ਰੱਖ ਤੇ ਓਕੇ ਹੋ ਗਈ ਰਿਪੋਰਟ। ਤੇ ਇੱਧਰ ਪਾਤਾ ਪਾਣੀ ਵੀ ਵੱਡੇ ਕਬੂਤਰਾਂ ਨੂੰ ਤੇ ਵੱਡੇ ਕਬੂਤਰਾਂ ਨੂੰ ਵੀ। ਦਾਣੇ ਪਾਣੀ ਦਾ ਕਲੀਅਰ ਹੈ, ਠੀਕ ਹੈ। ਬਾਹਰ ਹੋ ਕੇ ਲਾ ਦਈਏ ਬਈ ਲੌਕ ਇਹਨਾਂ ਨੂੰ। ਹਾਂਜੀ ਮੇਰੇ ਵੀਰੋ, ਤੇ ਇਹ ਦੋਵੇਂ ਕਬੂਤਰੀਆਂ ਬਈ ਛੱਡਿਆ ਮੈਂ ਖੁੱਡੇ 'ਚ। ਇੱਧਰ ਇਹ ਕਬੂਤਰਾਂ ਨੂੰ ਪਾਣੀ ਪਾ ਦਈਏ, ਮਤਲਬ ਪਾਣੀ ਤਾਂ ਪਿਆ ਸੀਗਾ, ਪਾਣੀ ਢੱਕ ਰੱਖਿਆ ਸੀਗਾ ਮੈਂ। ਤੇ ਇੱਕ ਮਿੰਟ, ਤੋਂ ਪਹਿਲਾਂ ਇਹਨੂੰ ਕਰਾਂ ਮੈਂ ਫੁੱਲ ਟੈਂਕ, ਖੜ ਜਾ। ਲਓ ਜੀ, ਇੱਧਰ ਵੀ ਰੱਖਤਾ ਪਾਣੀ ਤੇ ਹੁਣ ਪੀਣ ਦਿਓ ਇਹਨਾਂ ਨੂੰ, ਕਰਨ ਦਿਓ ਐਸ਼ਾਂ। ਉਧਰ ਵੀ ਆਈ ਜਾਂਦੇ ਜਾਨਵਰ ਪੀਣ ਸਾਰੇ ਪਾਣੀ। ਓਕੇ ਰਿਪੋਰਟਾਂ ਹੈ। ਚੱਲ ਇੱਕ ਨਾਲ ਗੇਮ ਲਵਾ ਦੇਣਾ ਉਹਨੇ ਮੈਂ। ਤੇ ਆਪਣੇ ਦੋ ਕਬੂਤਰ ਹਨ ਜਿਹੜੇ ਬਾਹਰ ਆ, ਉਹ ਸਾਹਮਣੇ ਇਕੱਠੇ ਹੀ ਬੈਠੇ ਆ ਵੀ ਜੋੜੀ ਲਾਈ। ਐਂ ਨਹੀਂ ਪਤਾ ਹੁਣ ਆਂਡੇ ਨਾ ਧਰ ਲੈਣ ਉੱਥੇ ਕਿਤੇ, ਹੋਰ ਕੋਈ ਡਰ ਨਹੀਂ, ਕਿਤੇ ਨਸਲ ਉਹਨਾਂ ਦੇ ਘਰੇ ਰਹਿ ਜੇ ਆਪਣੀ। ਤਾਸ਼ ਗੈਂਗ ਵਾਸਤੇ ਮੈਂ ਕਿਹਾ ਭੂਈਗਾ ਭਾਈਗਾ ਲਿਆ ਦਈਏ ਥੋੜਾ ਜਿਹਾ ਪਾਣੀ ਪੂਣੀ ਜਿਹਾ ਪੀਆਂ ਸੀ, ਉਹ ਬੋਤਲਾਂ ਬਾਤਲਾਂ ਰੱਖੀ ਪਈ ਪਾਣੀ ਵਾਲੀਆਂ। ਲਓ ਜੀ ਪੀਓ। ਬਲਜੀਤ ਕਿਵੇਂ ਐ? ਤੂੰ ਵੀ ਨਾਲ ਐ ਵਿੱਚ ਹੈਂ ਤਾਸ਼ ਖੇਡਣ ਚ? ਅੱਛਾ, ਇੱਕ ਮਿੰਟ ਵੀ, ਕਬੂਤਰ ਆ ਗਿਆ ਆਪਣਾ ਹਰੀ ਬਗਲ ਵਾਲਾ, ਤੈਨੂੰ ਅੰਦਰ ਕਰ ਦਈਏ ਆਪਾਂ। ਆਇਆ, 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 ਆਇਆ ਪੁੱਤ, ਆਇਆ, ਆਇਆ। ਇੱਕ ਮਿੰਟ, ਇਹਨੂੰ ਅੰਦਰ ਕਰ ਦੇ, ਖੜ ਜਾ। ਉੱਡ ਗਿਆ ਯਾਰ ਬਾਬੇ ਕੇਰਾਂ ਤਾਂ। ਤੇ ਟੂਸਿਆਂ ਵਾਲੀ ਕਬੂਤਰੀ ਵੀ ਹੋ ਆ ਕੇ ਬੈਠ ਗਈ ਵੀ ਸਾਹਮਣੇ, ਇਹਨੂੰ ਵਿੱਚ ਪੰਜਵਾਂ ਦਿਨ ਜਾਂਦਾ ਹੈਗਾ। ਤੇ ਇੱਧਰ ਉਤਰਿਆਂਗਾ ਬਈ, ਦੂਜੀ ਵੀ ਉਤਰੀ, ਮਤਲਬ ਉਤਰਿਆਂਗਾ ਆਖੀ ਜਾਂਦਾ ਮੈਂ ਵੀ ਕਮਲਿਆ ਛੰਡੀ ਜਾਂਦਾ ਹੈਗਾ। ਗੁਲਾਬੀ ਟੂਸਿਆਂ ਵਾਲੀ ਵੀ ਆ ਗਈ, ਹਰੀ ਬਗਲ ਵਾਲਾ ਤਾਂ ਆ ਹੀ ਜਾਣਾ ਸੀਗਾ ਤੇ ਉਹ ਵੀ ਆ ਗਈ ਬਈ, ਭਾਗਾਂ ਵਾਲੀ ਪੰਜਵੇਂ ਦਿਨ ਆ ਗਈ ਅੱਜ ਨੈਟ ਤੇ। ਹੁਣ ਖੁੱਡੇ 'ਚ ਵਾੜ ਲਾਂਗੇ ਉਹਨੂੰ, ਉਮੀਦ ਹੈਗੀ ਹੈਗੀ। ਤੇ ਟੂਸਿਆਂ ਵਾਲੀ ਕਬੂਤਰੀ ਚੜਾ ਲਈ ਛਤਰੀ ਤੇ ਬਈ, ਮਤਲਬ ਆਪ ਨਹੀਂ ਉੱਡ ਗਈ ਇਹ ਛਤਰੀ ਤੇ, ਨੈਟ ਤੇ ਬੈਠੀ ਰਹੀ ਹੈ, ਨੈਟ ਤੋਂ ਪੈਰਾਂ 'ਚ ਲਾ ਕੇ ਛਤਰੀ ਦੇ ਲਈ ਚੜਾ। ਕੋਈ ਚੱਕਰ ਵਾਲੀ ਗੱਲ ਨਹੀਂ, ਤਾੜਦਾ ਖੁੱਡੇ 'ਚ ਇਹਨੂੰ ਕੋਲਾਂ ਤਾਸ਼ ਦੀ ਮਿੱਤ ਲਾ ਲਗੇ। ਕਾਂ ਓਲੇ 'ਚ ਕਿੱਧਰ ਕਰਦਾ ਹੈ? ਕਰ ਲਈ ਕਬੂਤਰੀ ਵੀ ਅੰਦਰ। ਚੱਲ ਖੰਡ, ਕਿ ਉੱਡਣ ਦੀ ਪਹੁੰਚ ਹੀ ਨਹੀਂ ਰਹੀ, ਉੱਡਣ ਦੀ ਪਹੁੰਚ ਹੀ ਨਹੀਂ ਵਿਚਾਰੀ ਜੀ। ਉਹ ਜਾ ਵੜੀ ਬਈ ਘਰ ਤੇ ਅੰਦਰ, ਸਪੇਅਰ ਤੂੰ ਇੱਧਰ ਹੀ ਵੜ, ਤੈਨੂੰ ਬਾਅਦ ਚੱਕ ਲਾਂਗੇ। ਆ ਕਬੂਤਰ ਵੀ ਲਾਹ ਦੇ ਇੱਕ ਮਿੰਟ, ਇੱਕ ਰਹਿ ਗਿਆ ਜਿਹੜਾ ਆਇਆ। ਹਾਂਜੀ ਮੇਰੇ ਵੀਰੋ, ਆ ਗਏ ਇੱਧਰਲੇ ਘਰੇ ਬਾਈ। ਤੇ ਪਹਿਲਾਂ ਤਾਂ ਆਪਾਂ ਆਪਣੇ ਬੈਠਕ ਵਾਲੇ ਕਬੂਤਰਾਂ ਨੂੰ ਦਾਣੇ ਪਾ ਆਈਏ ਯਾਰ ਹਨਾ, ਚੱਲ ਕੇ ਇਹਨਾਂ ਨੂੰ ਦਾਣੇ। ਆਇਓ, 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 ਆਇਓ ਪੁੱਤ, ਆਇਓ, ਖਾ ਲਓ, ਖਾ ਲਓ, ਖਾ ਲਓ। ਕੋਈ ਨਹੀਂ ਆਉਂਦਾ ਭੈਣ ਦਾ ਯਾਰ ਹਨਾ। ਚੱਲ ਕੋਈ ਗੱਲ ਨਹੀਂ, ਆਪੇ ਭੁੱਖ ਲੱਗੀ ਖਾ ਲੈਣਗੇ। ਹਾਂਜੀ ਮੇਰੇ ਵੀਰੋ, ਤੇ ਵਲੌਗ ਦੀ ਐਂਡਿੰਗ ਕਰਨਾ ਭੁੱਲ ਗਿਆ ਸੀ ਵੀ, ਹੁਣ ਵੇਖਿਆ ਮੈਂ ਵੀਡੀਓ ਐਡਿਟ ਕਰੀ ਜਾਂਦਾ ਸੀ। ਬਸ ਕੋਈ ਗੱਲਾਂ ਬਾਤਾਂ ਹੈ ਨਹੀਂ ਐਡੀਆਂ। ਮੈਂ ਆਥਣ ਨੂੰ ਤਾਂ ਬਸ ਮੰਜਾ ਮਸਾਂ ਹੀ ਤੇ ਬਸ ਕਦੋਂ ਵੀ ਨੀਂਦ ਆ ਸਕਦੀ ਹੈ, ਕਦੋਂ ਵੀ ਫੋਨ, ਏਅਰਪੋਡ ਸਾਰਾ ਕੁਛ ਤੜਕੇ ਪਤਾ ਲੱਗਦਾ ਕਿੱਥੇ ਪਿਆ। ਬਸ ਠੀਕ ਆ, ਬਾਹਲੀਆਂ ਗੱਲਾਂ ਬਾਤਾਂ ਨਹੀਂ ਹੁੰਦੀਆਂ ਬਾਈ ਬਣੇ। ਸੌਂ ਯਾਰ, ਗੁੱਡ ਨਾਈਟ, ਬਾਏ ਬਾਏ, ਕੱਲ੍ਹ ਨੂੰ ਮਿਲਦੇ ਆ।